ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਕੁਝ ਤਿੰਨ ਮੁੱਦਿਆਂ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਤੇ ਪਹਿਲਾ ਹੈ, ਪੰਜਾਬ ਦੀ ਸਰਕਾਰ ਜਿਹੜੀ ਆ, ਉਹ 2022 ਤੋਂ ਲੈ ਕੇ ਅੱਜ ਤੱਕ ਕੀ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਉੱਪਰ ਪੂਰਾ ਪੂਰਾ ਉਤਰ ਰਹੀ ਆ, ਜਾਂ ਲੋਕ ਇਸ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਹਨ, ਇਹਦੇ ਬਾਰੇ ਗੱਲਬਾਤ ਕਰਾਂਗੇ। ਕੀ ਪੰਜਾਬ ਸਰਕਾਰ ਲੋਕਾਂ ਦੇ ਨਾਲ ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸਨ, ਕੀ ਉਹਨਾਂ ਵਾਅਦਿਆਂ ਨੂੰ ਨਿਭਾ ਦਿੱਤਾ ਗਿਆ ਆ ਜਾਂ ਪੂਰਾ ਕਰ ਦਿੱਤਾ ਗਿਆ ਆ, ਜਾਂ ਸਰਕਾਰ ਅਜੇ ਹੋਰ ਵਕਤ ਲੈਣਾ ਚਾਹੁੰਦੀ ਆ ਤਾਂ ਕਿ ਇਹ ਲੋਕਾਂ ਨਾਲ ਕੀਤੇ ਹੋਏ ਵਾਅਦੇ ਜਿਹੜੇ ਆ ਉਹ ਪੂਰੇ ਕੀਤੇ ਜਾਣ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਇਸ ਵੇਲੇ ਜੋ ਕੋਈ ਸਾਡੀ ਕੈਲਕੂਲੇਸ਼ਨ ਹੈ, ਉਹ ਇੱਕ ਆਰਗੇਨਾਈਜ਼ਡ ਕਿਸਮ ਦਾ ਕ੍ਰਾਈਮ ਜਿਹੜਾ ਉਹ ਹੋ ਰਿਹਾ ਹੈ, ਜਿਹਦੇ ਵਿੱਚ ਇੱਕ ਜਾਂ ਇੱਕ ਤੋਂ ਜ਼ਿਆਦਾ ਕ੍ਰਿਮੀਨਲ ਬੰਦੇ ਸ਼ਾਮਲ ਹੁੰਦੇ ਆ। ਇਹੋ ਜਿਹਾ ਕ੍ਰਾਈਮ ਅੱਜ ਪੰਜਾਬ ਦੀ ਧਰਤੀ ਤੇ ਹੋ ਰਿਹਾ ਆ। ਔਰ ਇਹੋ ਜਿਹੀ ਰਾਜਨੀਤੀ ਦੇ ਵਿੱਚ, ਜਿੱਥੇ ਇਹੋ ਜਿਹੀ ਪ੍ਰਦੂਸ਼ਿਤ ਹੋ ਚੁੱਕੀ ਰਾਜਨੀਤੀ ਹੋਵੇ, ਉਹਦੇ ਵਾਤਾਵਰਣ ਵਿੱਚ ਇੱਕ IPS officer ਸਰਦਾਰ ਮਨਿੰਦਰ ਸਿੰਘ ਨੂੰ ਆਪਣੀ ਨੌਕਰੀ ਤੋਂ ਸਸਪੈਂਡ ਕਰ ਦੇਣਾ ਕਿੱਥੋਂ ਤੱਕ ਠੀਕ ਹੈ ਜਾਂ ਕਿੱਥੋਂ ਤੱਕ ਗਲਤ ਹੈ, ਇਹਦੇ ਬਾਰੇ ਵੀ ਆਪਾਂ ਵਿਚਾਰ ਕਰਾਂਗੇ। ਸੋ ਆਓ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ 2022 ਤੋਂ ਲੈ ਕੇ ਹੁਣ ਤੱਕ ਜਿਹੜੇ ਮੁੱਖ ਮੰਤਰੀ ਸਾਹਿਬ ਬਣੇ ਆ ਪੰਜਾਬ ਸਰਕਾਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਇਹਨਾਂ ਦੀ ਮੈਂ ਰਾਜਨੀਤੀ ਵਿੱਚ ਆਉਂਦਿਆਂ ਸਾਰ ਹੀ ਇਹਨਾਂ ਬਾਰੇ ਖੂਬ ਚਰਚਾ ਚੱਲਦੀ ਰਹੀ। ਕੁਝ ਲੋਕ ਆਸ਼ਾਵਾਦੀ ਗੱਲਾਂ ਕਰਦੇ ਰਹੇ, ਕੁਝ ਨੈਗੇਟਿਵ ਗੱਲਾਂ ਕਰਦੇ ਰਹੇ। ਜਿੰਨਾ ਜਿੰਨਾ ਕਿਸੇ ਨੂੰ ਜਾਣਕਾਰੀ ਸੀ, ਓਨਾ ਓਨਾ ਇਹਨਾਂ ਬਾਰੇ ਉਹ ਦੱਸਦੇ ਜ਼ਰੂਰ ਹੈ। ਹੁਣ ਇਹ ਵੀ ਬਾਅਦ ਦੇ ਵਿੱਚ ਦੇਖਿਆ ਜਾਣਾ ਚਾਹੀਦਾ ਹੈ ਕਿ ਸਰਕਾਰ ਜਦੋਂ ਦੀ ਵੀ ਹੋਂਦ ਵਿੱਚ ਆਈ ਹੈ, ਉਸ ਤੋਂ ਲੈ ਕੇ ਅੱਜ ਤੱਕ ਦੀ ਕਾਰਗੁਜ਼ਾਰੀ ਜਿਹੜੀ ਆ ਸਰਕਾਰ ਦੀ ਸੰਤੁਸ਼ਟੀ ਵਾਲੀ ਆ ਜਾਂ ਸਰਕਾਰ ਵੱਲੋਂ ਲੋਕਾਂ ਦੀ ਭਲਾਈ ਲਈ ਕੁਝ ਨਹੀਂ ਕੀਤਾ ਜਾ ਰਿਹਾ। ਔਰ ਦੂਸਰੀ ਵੱਡੀ ਗੱਲ ਜਿਹੜੀ ਅਸੀਂ ਮਹਿਸੂਸ ਕਰਦੇ ਹਾਂ ਕਿ ਸਰਕਾਰ ਜਿਹੜੀ ਆ ਇੱਕ ਆਟੋਨਮਸ ਤਰੀਕੇ ਦੇ ਨਾਲ ਨਹੀਂ ਚੱਲ ਰਹੀ। ਕੇਵਲ ਇਹਦੇ ਸਰਕਾਰ ਦੇ ਕੰਮਕਾਜ ਵਿੱਚ ਦਿੱਲੀ ਦੇ ਜਿਹੜੀ ਟੀਮ ਹੈ ਇਹਨਾਂ ਦੀ, ਉਹ ਬਹੁਤ ਜ਼ਿਆਦਾ ਦਖਲ ਅੰਦਾਜ਼ੀ ਕਰ ਰਿਹਾ। ਇੰਨੀ ਦਖਲ ਅੰਦਾਜ਼ੀ ਅੱਜ ਤੱਕ ਅਸੀਂ ਹੁੰਦੀ ਨਹੀਂ ਦੇਖੀ। ਦੂਸਰੀਆਂ ਵੀ ਸਰਕਾਰਾਂ ਬਣਦੀਆਂ ਰਹੀਆਂ, ਟੁੱਟਦੀਆਂ ਰਹੀਆਂ, ਪਰ ਇਸ ਪੱਧਰ ਤੱਕ ਜਾ ਕੇ ਕਿਸੇ ਵੀ ਕੇਂਦਰੀ ਟੀਮ ਨੇ ਪੰਜਾਬ ਸਰਕਾਰ ਦੇ ਕੰਮਕਾਜ ਵਿੱਚ ਕੋਈ ਦਖਲ ਅੰਦਾਜ਼ੀ ਕਰਨਾ ਕੋਈ ਮੁਨਾਸਬ ਨਹੀਂ ਸਮਝਿਆ। ਹੁਣ ਲੋਕਾਂ ਦੀਆਂ ਜਿਹੜੀਆਂ ਜ਼ਮੀਨੀ ਲੋੜਾਂ ਆ, ਉਹਨਾਂ ਨੂੰ ਜਿਹੜੀ ਇਹਨਾਂ ਦੀ ਟੀਮ ਆਉਂਦੀ ਆ, ਉਹ ਸਾਰੇ ਸਿਸਟਮ ਦੇ ਉੱਪਰ ਕਬਜ਼ਾ ਕਰਕੇ ਬੈਠੀ ਆ। ਔਰ ਹਾਲਾਤ ਇਹ ਆ ਕਿ ਇਸ ਵੇਲੇ ਪੰਜਾਬ ਦੇ ਸਰਕਾਰੀ ਸਿਸਟਮ ਦੇ ਵਿੱਚ ਕੋਈ ਵੀ ਜਿਹੜਾ ਲੋਕਲ ਮਿਨਿਸਟਰ ਆ, ਲੋਕਲ MLA ਆ, ਉਹ ਆਪਣੀ ਮਨਮਰਜ਼ੀ ਨਹੀਂ ਕਰ ਸਕਦਾ। ਮਤਲਬ ਲੋਕਾਂ ਦੀ ਭਲਾਈ ਲਈ ਉਹ ਕੋਈ ਯਤਨ ਨਹੀਂ ਕਰ ਸਕਦਾ, ਕਿਉਂਕਿ ਕੇਂਦਰੀ ਟੀਮਾਂ ਜਿਹੜੀਆਂ ਇਹਨਾਂ ਦੀਆਂ ਆਉਂਦੀਆਂ ਆ, ਉਹੀ ਤਿੰਨ ਚਾਰ ਬੰਦੇ ਹੀ ਆ ਜਿਹੜੇ ਉੱਥੇ ਚੋਣਾਂ ਹਾਰ ਚੁੱਕੇ ਆ, ਉੱਥੇ ਦੇ ਲੋਕਾਂ ਵੱਲੋਂ ਦੁਰਕਾਰੇ ਜਾ ਚੁੱਕੇ ਆ। ਉਹ ਇੱਥੇ ਆਉਂਦੇ ਆ ਤਾਂ ਆਪਣੀ ਮਰਜ਼ੀ ਦੀਆਂ ਚੰਮਦੀਆਂ ਚਲਾਉਂਦੇ ਆ। ਔਰ ਇਹ ਜਿਹੜੀ ਸਰਕਾਰ ਹੈ, ਉਹਨਾਂ ਦੀ ਰੱਜਵੀਂ ਤੇ ਟਹਿਲ ਸੇਵਾ ਕਰਦੀ ਆ ਔਰ ਉਹਨਾਂ ਨੂੰ ਹਰ ਹਾਲਤ ਵਿੱਚ ਖੁਸ਼ ਰੱਖਣ ਦਾ ਯਤਨ ਕਰਦੀ ਆ। ਪੰਜਾਬ ਨੇ ਬਹੁਤ ਲੰਬੇ ਸਮੇਂ ਤੱਕ ਪੰਜਾਬ ਦੀ ਖੁਦ ਮੁਖਤਿਆਰੀ ਦੀ ਮੰਗ ਕੀਤੀ ਸੀ ਔਰ ਇਸ ਖੁਦ ਮੁਖਤਿਆਰੀ ਦੀ ਮੰਗ ਉੱਪਰ ਬਹੁਤ ਲੰਮਾ ਚੌੜਾ ਜਿਹੜਾ ਜੱਦੋ-ਜਹਿਦ ਹੈ ਉਹ ਕੀਤਾ ਸੀ। ਪਰ ਅਨਫਾਰਚੂਨੇਟਲੀ ਉਹ ਜਿਹੜੀ ਆਟੋਨਮੀ ਅਸੀਂ ਪੰਜਾਬ ਲਈ ਮੰਗਦੇ ਹੁੰਦੇ ਸੀ, ਉਹ ਅੱਜ ਖਤਮ ਹੋ ਕੇ ਰਹਿ ਚੁੱਕੀ ਆ। ਸੋ ਲੋਕਤੰਤਰ ਜਿਹੜਾ ਢਾਂਚਾ ਆ, ਉਹ ਵੀ ਇਸ ਵੇਲੇ ਕੋਈ ਹੈ ਨਹੀਂ। ਜਿਸ ਕੀ ਲਾਠੀ ਉਸ ਕੀ ਭੈਂਸ, ਜਿਹਦਾ ਜੀ ਲੱਗਦਾ ਆ, ਉਹ ਆਪਣਾ ਉੱਲੂ ਸਿੱਧਾ ਕਰਕੇ ਚਲੇ ਜਾਂਦਾ ਆ। ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਵੀ ਭਾਈ ਜਿਹੜਾ ਮੈਂ ਕੰਮ ਕਰ ਰਿਹਾ ਆ, ਇਹਦੇ ਨਾਲ ਮੇਰੀ ਸਰਕਾਰ ਦੀ ਕੋਈ ਬਦਨਾਮੀ ਤਾਂ ਨਹੀਂ ਹੁੰਦੀ। ਇਹੋ ਜਿਹਾ ਕੋਈ ਸੋਚਣ ਨੂੰ ਕੋਈ ਜ਼ਰੂਰੀ ਨਹੀਂ ਸਮਝਦਾ ਔਰ ਉਲਟਾ ਜੋ ਕੁਛ ਉਸ ਦੇ ਮਨ ਵਿੱਚ ਆਉਂਦਾ ਆ, ਉਹ ਕੁਛ ਹੀ ਉਹ ਕਰਦਾ ਆ ਰਿਹਾ ਆ। ਹੁਣ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਨਾਂ ਨੇ ਪਿਛਲੇ ਦਿਨਾਂ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਚੱਕਿਆ ਹੋਇਆ ਹੈ। ਇਹ ਕਰਜ਼ਾ ਤਾਂ ਪਹਿਲਾਂ ਵੀ ਬਹੁਤ ਸੀ ਜਦੋਂ ਇਹ ਸਰਕਾਰ ਨੇ ਆਪਣਾ ਰਾਜ ਭਾਗ ਸੰਭਾਲਿਆ ਸੀ, ਲੇਕਿਨ ਜੇਕਰ ਕਰਜ਼ਾ ਓਨੇ ਦਾ ਓਨਾ ਹੀ ਰਹਿੰਦਾ ਜਾਂ ਥੋੜ੍ਹਾ ਬਹੁਤ ਘੱਟ ਵੱਧ ਜਾਂਦਾ ਤਾਂ ਕੋਈ ਬਰਦਾਸ਼ਤ ਵਾਲੀ ਗੱਲ ਹੋ ਸਕਦੀ ਸੀ। ਲੇਕਿਨ ਕਰਜ਼ੇ ਦੀ ਸੀਮਾ ਇੰਨੀ ਵੱਧ ਗਈ ਕਿ ਇਸ ਕਰਜ਼ੇ ਨੂੰ ਵਾਪਸ ਕਰ ਸਕਣਾ ਕਿਸੇ ਵੀ ਸਰਕਾਰ ਦੇ ਵੱਸ ਦਾ ਰੋਗ ਨਹੀਂ, ਚਾਹੇ ਉਹ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਹੋਵੇ।
ਜਾਂ اوہ کسے ਹੋਰ ਪਾਰਟੀ ਦੀ ਸਰਕਾਰ ਹੋਵੇ, ਉਹ ਸਰਕਾਰ ਕੋਲੋਂ ਰਾਜ ਭਾਗ ਚਲਾਉਣਾ ਔਰ ਜਿਹੜਾ ਕਰਜ਼ਾ ਲਿਆ ਹੈ ਇਸ ਸਰਕਾਰ ਨੇ, ਉਹਨੂੰ ਵਾਪਸ ਮੋੜਨਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਇਹਦੇ ਲਈ ਬਹੁਤ ਸਾਰਾ ਤਰੱਦਦ ਕਰਨ ਦੀ ਲੋੜ ਹੈ। ਲੇਕਿਨ ਸਵਾਲ ਪੈਦਾ ਹੁੰਦਾ ਆ ਵੀ ਇੰਨਾ ਪੈਸਾ ਕਰਜ਼ਾ ਲੈ ਕੇ ਕਿਉਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਆ? ਛੋਟੇ ਛੋਟੇ ਕੰਮ ਜਿਹੜੇ ਪਹਿਲਾਂ ਹੋ ਚੁੱਕੇ ਆ, ਉਹਨਾਂ ਦਾ ਵੀ ਉਦਘਾਟਨ ਕੀਤਾ ਜਾ ਰਿਹਾ ਆ। ਇੱਥੋਂ ਤੱਕ ਕਿ ਕੋਈ ਮਾੜਾ ਮੋਟਾ ਟਾਇਲਟ ਵੀ ਸਾਫ਼ ਕਰ ਦਿੱਤਾ ਕਿਸੇ ਨੇ, ਉਹਦੇ ਉੱਤੇ ਵੀ ਇੱਕ ਝੰਡਾ ਜਿਹਾ ਲਾ ਕੇ ਉਹਦਾ ਉਦਘਾਟਨ ਕੀਤਾ ਜਾ ਰਿਹਾ ਆ। ਇਹ ਹਾਸੋਹੀਣੀ ਕੰਮ ਇਹ ਸਰਕਾਰ ਦੇ ਹਿੱਸੇ ਕਿਉਂ ਆਉਂਦਾ ਹੈ? ਕਿਉਂ ਨਹੀਂ ਇਹ ਮਹਿਸੂਸ ਕਰਦੇ ਕਿ ਲੋਕ ਸਾਡਾ ਜਿਹੜਾ ਉਹ ਮਜ਼ਾਕ ਉਡਾ ਰਹੇ ਆ? ਫਿਰ ਵੀ ਅਸੀਂ ਉੱਥੇ ਝੂਠੀਆਂ ਸੱਚੀਆਂ ਜਿਹੜੀਆਂ ਉਦਘਾਟਨ ਦੀਆਂ ਰਸਮਾਂ ਆ, ਉਹ ਕਰਦੇ ਰਹਿੰਦੇ ਆ। ਚਾਹੇ ਉਹ ਇੱਕ ਵਾਰ ਤਾਂ ਕਿਸੇ ਨੇ, ਮੈਂ ਦੇਖਿਆ ਵੀਡੀਓ ਦੇ ਵਿੱਚ, ਉਹਨਾਂ ਨੇ ਕਿਸੇ ਸੜਕ ਦੇ ਉੱਤੇ ਜਾ ਕੇ ਆਪਣਾ ਰਿਬਨ ਬੰਨ੍ਹ ਦਿੱਤਾ, ਉਹ ਕਿਸੇ ਹੋਰ ਲੀਡਰ ਨੇ ਆਣ ਕੇ ਉਸ ਰਿਬਨ ਨੂੰ ਕੱਟ ਦਿੱਤਾ, ਲਓ ਜੀ ਉਦਘਾਟਨ ਹੋ ਗਿਆ ਜੀ, ਜਾਂ ਉਹਦੀ ਕੋਈ ਇੱਛਾ ਪੂਰਤੀ ਹੋ ਗਈ ਆ ਜੀ। ਇਹੋ ਜਿਹੀਆਂ ਗੱਲਾਂ ਜਿਹੜੀਆਂ ਬਹੁਤ ਹਲਕੇ ਪੱਧਰ ਦੀਆਂ ਹੋਣ, ਇਹਨਾਂ ਗੱਲਾਂ ਨੂੰ ਕਿਉਂ ਸਾਡੀ ਸਰਕਾਰ ਵੱਲੋਂ ਅਪਣਾਇਆ ਜਾ ਰਿਹਾ ਆ? ਔਰ ਕਈ ਮੁਕਾਬਲਿਆਂ ਦੇ ਵਿੱਚ ਤਾਂ ਇਹ ਗੱਲ ਦੇਖਣ ਨੂੰ ਮਿਲੀ ਆ ਕਿ ਜਿਹਦੇ ਕਰਕੇ ਗੰਭੀਰ ਜਿਹੜੇ ਸਵਾਲ ਹੈ ਉਹ ਉੱਠੇ ਹਨ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਇਹ ਇੱਕ ਮਹੱਤਵਪੂਰਨ ਸੰਸਥਾ ਹੈ ਔਰ ਇਹਨੂੰ ਸਰਕਾਰ ਨੂੰ ਸੁਰੱਖਿਆ ਬਲਾਂ ਦੇ ਹਵਾਲੇ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ, ਉਹ ਬਿਨਾਂ ਵੱਡੀਆਂ ਚਰਚਾਵਾਂ ਜਾਂ ਸਮਾਜਿਕ ਸਹਿਮਤੀ ਤੋਂ ਲੋਕਤੰਤਰਕ ਸਿਧਾਂਤਾਂ ਦੇ ਉਲਟ ਜਿਹੜਾ ਉਹ ਸਭ ਕੁਝ ਦਿਸਦਾ ਹੈ। ਵਿਰੋਧੀਆਂ ਦਾ ਤਾਂ ਇੱਥੋਂ ਤੱਕ ਕਹਿਣਾ ਆ ਕਿ ਇਸ ਤਰ੍ਹਾਂ ਦੇ ਫੈਸਲੇ ਪੰਜਾਬ ਦੇ ਸੰਵਿਧਾਨਕ ਅਥਾਰਟੀ ਨੂੰ ਕਮਜ਼ੋਰ ਕਰਦੇ ਆ ਅਤੇ ਇਹ ਸੁਨੇਹਾ ਦਿੰਦੇ ਹਨ ਕਿ ਸੂਬਾ ਆਪਣੀਆਂ ਸੰਸਥਾਵਾਂ ਤੇ ਕਾਬੂ ਛੱਡ ਰਿਹਾ ਹੈ, ਕਿਉਂਕਿ ਲਗਭਗ ਜਿੱਥੋਂ ਤੱਕ ਮੇਰੀ ਜਾਣਕਾਰੀ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚੋਂ ਵੀ ਲਗਭਗ ਪੰਜਾਬ ਨੂੰ ਇੱਕ ਪਾਸੇ ਕਰ ਦਿੱਤਾ ਗਿਆ ਹੈ ਔਰ ਇਸੇ ਤਰ੍ਹਾਂ ਹੀ ਚੰਡੀਗੜ੍ਹ ਨੂੰ ਖੋਹਣ ਦੇ ਯਤਨ ਹੋ ਰਹੇ ਆ। ਆਹ ਹਾਲ ਹੀ ਵਿੱਚ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਉਹਨੂੰ ਵੀ ਕੇਂਦਰੀ ਸਰਕਾਰ ਦੇ ਹਵਾਲੇ ਕਰਨ ਦੀਆਂ ਸਕੀਮਾਂ ਜਿਹੜੀਆਂ ਉਹ ਘੜੀਆਂ ਜਾ ਰਹੀਆਂ ਆ। ਲੇਕਿਨ ਪੰਜਾਬ ਕਿੱਥੇ ਖੜਾ ਆ? ਪੰਜਾਬ ਇਹਦੇ ਬਾਰੇ ਕੋਈ ਚੀਂ ਚੀਂ ਨਹੀਂ ਕਰਦਾ ਔਰ ਨਾ ਹੀ ਇਹਦੇ ਬਾਰੇ ਕੋਈ ਸੰਘਰਸ਼ ਕਰਦਾ ਆ ਔਰ ਨਾ ਹੀ ਕੇਂਦਰੀ ਸਰਕਾਰ ਤੱਕ ਆਪਣੀ ਪਹੁੰਚ ਕਰਦਾ ਆ ਕਿ ਪੰਜਾਬ ਨੂੰ ਇੱਕ ਖੁਦ ਮੁਖਤਿਆਰੀ ਵਾਲਾ ਸੂਬਾ ਹੀ ਰਹਿਣ ਦਿੱਤਾ ਜਾਵੇ। ਇਹਦੇ ਉੱਤੇ ਹੋਰ ਰਹਿਮ ਕਰਕੇ ਇਸ ਖੁਦਮੁਖਤਿਆਰੀ ਨੂੰ ਖਤਮ ਕਰਨ ਤੋਂ ਸੰਕੋਚ ਕੀਤਾ ਜਾਵੇ। ایہہ ਸਾਰੇ ਜਿੰਨੇ ਵੀ اک ਤੱਥ ਆ, ਉਹ ਅਜਿਹੀ ਹਕੂਮਤ ਦੀ ਤਸਵੀਰ ਜਿਹੜੀ ਆ ਉਹ ਪੇਸ਼ ਕਰਦੇ ਆ ਜੋ ਪ੍ਰਚਾਰ ਕਰਨ ਨੂੰ ਤਰਜੀਹ ਦਿੰਦੀ ਹੈ, ਕਿਉਂਕਿ ਕਰੋੜਾਂ ਅਰਬਾਂ ਰੁਪਈਆਂ ਦਾ ਤਾਂ ਇਹ ਹਰ ਸਾਲ ਆਪਣੇ ਖਜ਼ਾਨੇ ਵਿੱਚੋਂ ਉਹ ਪ੍ਰਚਾਰ ਕਰ ਲੈਂਦੇ ਆ। ਉਹਦੇ ਵਿੱਚ ਪਤਾ ਨਹੀਂ ਕੀ ਕੀ ਲਿਖਦੇ ਆ, ਉਹ ਗੱਲਾਂ ਹੁੰਦੀਆਂ ਵੀ ਆ ਜਾਂ ਨਹੀਂ ਹੁੰਦੀਆਂ, ਉਹ ਉਹਨਾਂ ਗੱਲਾਂ ਦਾ ਕਰਨ ਦਾ ਕੋਈ ਫਾਇਦਾ ਹੈ ਜਾਂ ਨਹੀਂ ਹੈ। ਠੀਕ ਹੈ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਆ, ਉਹਨੂੰ ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਆ ਔਰ ਇਸ਼ਤਿਹਾਰ ਇਹ ਇਸ ਕੰਮ ਲਈ ਇੱਕ ਸਾਧਨ ਹਨ। ਲੇਕਿਨ ਕਰੋੜਾਂ ਦਾ ਬਜਟ ਇਸ਼ਤਿਹਾਰਬਾਜ਼ੀ ਲਈ ਰੱਖਣਾ ਤੇ ਉਹਨੂੰ ਬੜੇ ਨਿਰਦਈ ਹੋ ਕੇ ਖਰਚਣਾ, ਇਹ ਕਿੱਧਰ ਦਾ ਖਾਲਾ ਜੀ ਦਾ ਵਾੜਾ ਆ? ਔਰ ਇੱਥੋਂ ਤੱਕ ਕਿ ਇਸ ਇਸ਼ਤਿਹਾਰਬਾਜ਼ੀ ਦੇ ਕੰਮਕਾਰ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੇ ਹੱਥ ਵੀ ਰੰਗੇ ਆ ਔਰ ਆਪਣੀ ਮਰਜ਼ੀ ਦੇ ਨਾਲ ਇਸ਼ਤਿਹਾਰਬਾਜ਼ੀ ਵੀ ਕੀਤੀ ਆ। ਹੁਣ 2022 ਤੋਂ ਲੈ ਕੇ ਅੱਜ ਤੱਕ ਸਰਕਾਰ ਦੇ ਫੈਸਲਿਆਂ ਨੇ ਲੋਕਤੰਤਰ ਵਿਰਸੇ ਔਰ ਵਿੱਤੀ ਸਿਹਤ ਬਾਰੇ ਵੀ ਆਪਣੀ ਕਾਰਗੁਜ਼ਾਰੀ ਕੋਈ ਬਹੁਤ ਵਧੀਆ ਨਹੀਂ ਦਿਖਾਈ। ਇਸ ਲਈ ਪੰਜਾਬ ਦੇ ਲੋਕ ਜਿਹੜੇ ਆ, ਉਹ ਇਸ ਵੇਲੇ ਬਹੁਤ ਜ਼ਿਆਦਾ ਇਸ ਸਰਕਾਰ ਤੋਂ ਸੰਤੁਸ਼ਟ ਜਿਹੜੇ ਆ, ਉਹ ਦਿਖਾਈ ਨਹੀਂ ਦੇ ਰਹੇ। ਹੁਣ ਆਉਂਦੇ ਹਾਂ ਆਪਾਂ ਦੂਸਰੀ ਗੱਲ ਵੱਲ ਕਿ ਹਾਲ ਹੀ ਵਿੱਚ ਜਿਹੜੇ ਸਾਲ ਬੀਤੇ ਆ, ਇਹਦੇ ਵਿੱਚ ਕ੍ਰਾਈਮ ਜਿਹੜਾ ਆ, ਉਹ ਬਹੁਤ ਵਧਿਆ ਆ। ਔਰ ਇੱਥੋਂ ਤੱਕ ਕਿ ਕ੍ਰਾਈਮ ਇੰਨਾ ਵੱਧ ਚੁੱਕਾ ਆ, ਔਰ ਕ੍ਰਾਈਮ ਵੀ ਆਰਗੇਨਾਈਜ਼ਡ ਕ੍ਰਾਈਮ ਹੈ, ਕਿਸੇ ਇੱਕਾ ਦੁੱਕਾ ਬੰਦੇ ਵੱਲੋਂ ਕੀਤਾ ਜਾਣ ਵਾਲਾ ਇਹ ਕ੍ਰਾਈਮ ਨਹੀਂ, ਇਹ ਆਰਗੇਨਾਈਜ਼ਡ ਕਿਸਮ ਦਾ ਕ੍ਰਾਈਮ ਹੋ ਰਿਹਾ ਪੰਜਾਬ ਦੇ ਅੰਦਰ। ਔਰ ਇਹ ਕ੍ਰਾਈਮ ਕਰਨ ਵਾਲੇ ਮੈਜੋਰਟੀ ਦੇ ਜਿਹੜੇ ਲੋਕ ਆ, ਜਿਹੜੇ ਦੂਸਰੇ ਸੂਬਿਆਂ ਤੋਂ ਪੰਜਾਬ ਨੂੰ ਆਉਂਦੇ ਆ, ਆਉਂਦੇ ਤੇ ਇਸ ਕਰਕੇ ਆ ਵੀ ਇੱਥੇ ਕੰਮਕਾਰ ਕੀਤਾ ਜਾਵੇ, ਆਪਣੀ ਜ਼ਿੰਦਗੀ ਨੂੰ ਥੋੜ੍ਹਾ ਬਹੁਤ ਬਿਹਤਰ ਬਣਾਇਆ ਜਾਵੇ, ਪਰ ਉਹ ਉਲਟੇ ਪਾਸੇ ਚੱਲ ਕੇ ਇੱਥੇ ਆਣ ਕੇ ਕ੍ਰਾਈਮ ਕਰਦੇ ਆ। ਬਹੁਤ ਸਾਰੇ ਛੋਟੇ ਛੋਟੇ ਬੱਚਿਆਂ ਨੂੰ ਚੁੱਕਿਆ ਜਾ ਚੁੱਕਾ ਔਰ ਉਹਨਾਂ ਦੀ ਜਿਹੜੀ ਅਜੇ ਤੱਕ ਜਿਹੜੀ ਉਹਨਾਂ ਨੂੰ ਵਾਪਸ ਲੈਣ ਦੀਆਂ ਗੱਲਾਂ ਜਿਹੜੀਆਂ ਜਾਂ ਵਾਪਸ ਲੈਣ ਲਈ ਜਿਹੜਾ ਪਰਿਵਾਰਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਆ, ਅਜੇ ਤੱਕ ਉਹਨਾਂ ਬੱਚਿਆਂ ਦੀ ਉੱਗ ਸੁੱਗ ਜਿਹੜੀ ਆ ਉਹ ਨਹੀਂ ਨਿਕਲ ਰਹੀ। ਦੂਸਰੇ ਪਾਸੇ ਤੁਸੀਂ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਕਿ ਹਰ ਗਲੀ ਮੁਹੱਲੇ ਦੇ ਕੋਨੇ ਵਿੱਚ ਜਿਹੜੇ ਬਾਹਰੋਂ ਆਏ ਲੋਕ ਆ, ਉਹ ਸ਼ਰਾਬ ਪੀਂਦੇ ਆ, ਜਿਹੜੀ ਨਕਲੀ ਸ਼ਰਾਬ, ਜਿਹੜੀ ਘਰ ਦੀ ਕੱਢੀ ਹੋਈ ਸ਼ਰਾਬ ਆ, ਉਹ ਪੀਂਦੇ ਆ।
ਔਰ ਨਤੀਜਾ ਕੀ ਨਿਕਲਦਾ? اوتھے ਸਾਡੀਆਂ ਮਾਵਾਂ, ਭੈਣਾਂ, ਔਰਤਾਂ ਸਾਰੀਆਂ ਲੰਘਦੀਆਂ ਆ ਔਰ ਉਹ ਆਉਣ ਜਾਣ ਵਾਲੀਆਂ ਔਰਤਾਂ ਨੂੰ ਕੋਝੇ ਮਜ਼ਾਕ ਕਰਦੇ ਆ, ਜਿਨ੍ਹਾਂ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਲੇਕਿਨ ਪੰਜਾਬ ਸਰਕਾਰ ਨੂੰ ਪਤਾ ਨਹੀਂ ਕੀ ਗੱਲ ਹੈ, ਇਹਨਾਂ ਲੋਕਾਂ ਦੇ ਉੱਤੇ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ, ਇਹਨਾਂ ਦੀਆਂ ਆਈਡੀਜ਼ ਚੈੱਕ ਕਰਨ ਨੂੰ ਤਿਆਰ ਨਹੀਂ ਵੀ ਇਹ ਲੋਕ ਕਿਹੜੇ ਸੂਬੇ ਚੋਂ ਆ ਰਹੇ ਆ, ਕਿਹੜੇ ਸੂਬੇ ਨੂੰ ਜਾ ਰਹੇ ਆ, ਇੱਥੇ ਆਣ ਕੇ ਜਿਹੜਾ ਕ੍ਰਾਈਮ ਕਰ ਰਹੇ ਆ, ਕੀ ਉਸ ਕ੍ਰਾਈਮ ਕਰਨ ਤੋਂ ਬਾਅਦ ਜਿਸ ਬੰਦੇ ਨੇ ਕ੍ਰਾਈਮ ਕੀਤਾ ਆ, ਕੀ ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾ ਸਕਦਾ? ਹਾਲ ਦੀ ਘੜੀ ਬਿਲਕੁਲ ਨਹੀਂ। ਇਹਦਾ ਜਵਾਬ ਜਿਹੜਾ ਮੇਰੇ ਕੋਲ ਉਹ ਨਾ ਆਇਆ, ਕਿਉਂਕਿ ਜਦ ਉਹਦੀ ਆਈਡੈਂਟੀਫਿਕੇਸ਼ਨ ਹੀ ਕੁਛ ਨਹੀਂ ਔਰ ਸਰਕਾਰੀ ਦਰਬਾਰੇ ਉਹਦਾ ਰਿਕਾਰਡ ਹੀ ਕੁਛ ਨਹੀਂ ਕਿ ਉਹ ਇਸ ਸ਼ਹਿਰ ਦਾ, ਇਸ ਕਸਬੇ ਦਾ, ਇਸ ਸਟੇਟ ਦਾ ਰਹਿਣ ਵਾਲਾ ਆ, ਫਿਰ ਜਦੋਂ ਉਹ ਕ੍ਰਾਈਮ ਕਰਦਾ ਆ ਤਾਂ ਉਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਜਾਵੇਗਾ? ਪਤਾ ਨਹੀਂ ਇਹ ਗੱਲ ਨੂੰ ਸੋਚ ਸਮਝਣ ਲਈ ਪੰਜਾਬ ਪੁਲਿਸ ਜਾਂ ਸਾਡੇ ਸਰਕਾਰੀ ਅਧਿਕਾਰੀ ਜਿਹੜੇ ਆ, ਇਹੋ ਜਿਹੇ ਲੋਕਾਂ ਦੀਆਂ ਆਈਡੀਜ਼ ਵਗੈਰਾ ਚੁੱਕਣ ਨੂੰ ਕਿਉਂ, ਚੈੱਕ ਕਰਨ ਨੂੰ ਕਿਉਂ ਤਰਜੀਹ ਨਹੀਂ ਦੇ ਰਹੇ, ਇਹਦੇ ਬਾਰੇ ਤਾਂ ਇਹ ਸਾਡਾ ਸਿਸਟਮ ਹੀ ਜਾਣਦਾ ਹੋਵੇਗਾ। ਲੇਕਿਨ ਇਹ ਇੱਕ ਬਹੁਤ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਵਿੱਚ ਜੁਰਮ ਵੀ ਹੋ ਰਹੇ ਆ ਔਰ ਜੁਰਮ ਕਰਨ ਵਾਲਿਆਂ ਦੇ ਬਾਰੇ ਪਤਾ ਲਾਉਣਾ ਇਹ ਬਹੁਤ ਮੁਸ਼ਕਲ ਗੱਲ ਹੋ ਰਹੀ ਹੈ। ਔਰ ਤਾਂ ਕਿ ਉੱਥੇ ਇਸੇ ਲਈ ਉਹਨਾਂ ਜਿਹੜੇ ਜੁਰਮ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਫੜ ਸਕਣਾ ਜਾਂ ਗ੍ਰਿਫਤਾਰ ਕਰ ਸਕਣਾ ਜਿਹੜਾ ਉਹ ਬਹੁਤ ਮੁਸ਼ਕਲ ਚੱਲ ਰਿਹਾ ਹੈ। ਹੁਣ ਜਿਹੜੇ ਗੈਂਗਸਟਰ ਆ, ਉਹਨਾਂ ਦੇ ਜਬਰੀ ਵਸੂਲੀ ਦੇ ਰੈਕਟ ਨਾਲ ਸਹਿਯੋਗ ਕਰਨ ਲਈ ਉਹਨਾਂ ਨੂੰ, ਕਈ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਆ ਔਰ ਜਿਨ੍ਹਾਂ ਵਿੱਚੋਂ 83 ਲੱਖ ਦੀ ਵੱਧ ਦੀ ਜਬਰੀ ਵਸੂਲੀ ਜਿਹੜੀ ਆ ਉਹਨਾਂ ਕੋਲੋਂ ਜ਼ਬਤ ਕੀਤੀ ਗਈ ਆ। ਇਹ 83 ਲੱਖ ਦੀ ਇੱਕ ਛੋਟੀ ਜਿਹੀ ਫਿਗਰ ਹੈ। ਜੇਕਰ ਅਸੀਂ ਰੋਜ਼ ਪੰਜਾਬ ਦੀਆਂ ਖਬਰਾਂ, ਪੰਜਾਬ ਦੇ ਲੋਕਾਂ ਬਾਰੇ ਜਾਣਕਾਰੀ ਪ੍ਰਾਪਤ ਕਰੀਏ, ਤਾਂ ਸਾਨੂੰ ਇਹ ਗੱਲ ਸਾਫ਼ ਹੋਵੇਗੀ ਕਿ ਕਿੰਨੀ ਲੁੱਟ ਖਸੁੱਟ ਹੋ ਰਹੀ ਆ, ਕਿੰਨੇ ਲੋਕਾਂ ਦੇ ਪਰਿਵਾਰਾਂ ਵਿੱਚ ਇਹਨਾਂ ਲੋਕਾਂ ਨੇ ਗੰਦ ਪਾ ਕੇ ਰੱਖਿਆ ਆ। ਪਰ ਸਾਡੀ ਸਰਕਾਰ ਨੂੰ ਇਹਨਾਂ ਲੋਕਾਂ ਨੂੰ ਟਿਕਾਣੇ ਸਿਰ ਪਹੁੰਚਾਉਣ ਲਈ ਕੋਈ ਯਤਨ ਜ਼ਰੂਰ ਕਰਨਾ ਚਾਹੀਦਾ ਆ, ਨਹੀਂ ਤਾਂ ਕੋਈ ਵਕਤ ਐਸਾ ਆਵੇਗਾ, ਇਹ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਖਤਮ ਕਰਕੇ ਰੱਖ ਦੇਣਗੇ ਔਰ ਜਿਸ ਦੀ ਜਿਹੜੀ ਬਾਅਦ ਦੇ ਵਿੱਚ ਭਰਪਾਈ ਹੋ ਸਕਣੀ ਬੜੀ ਮੁਸ਼ਕਲ ਹੈ। ਹੁਣ ਜਿਹੜੀ ਅਖੀਰਲੀ ਗੱਲ ਆਪਾਂ ਕਰਨ ਜਾ ਰਹੇ ਹਾਂ, ਉਹ ਹੈ ਇਹੋ ਜਿਹੇ ਵਾਤਾਵਰਣ ਦੇ ਵਿੱਚ ਅਗਰ ਕੋਈ ਸ਼ਰੀਫ ਆਫੀਸਰ ਜਾਂ ਕੋਈ ਆਪਣੇ ਕੰਮ ਦੇ ਵਿੱਚ ਇਮਾਨਦਾਰੀ ਦੇ ਨਾਲ ਵਾਸਤਾ ਰੱਖਣ ਵਾਲਾ ਪੁਲਿਸ ਅਫਸਰ ਅਗਰ ਕੋਈ ਕੰਮ ਕਰਦਾ ਆ ਤਾਂ ਉਹਨੂੰ ਉੱਥੇ ਕੰਮ ਕਰਨ ਨੂੰ ਦਿੱਤਾ ਨਹੀਂ ਜਾ ਰਿਹਾ। ਹਾਲ ਹੀ ਵਿੱਚ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸਰਦਾਰ ਮਨਿੰਦਰ ਸਿੰਘ ਆਈਪੀਐਸ ਨੂੰ ਸਸਪੈਂਡ ਕਰਨਾ ਵੀ ਇਸੇ ਕੜੀ ਦਾ ਹਿੱਸਾ ਜਿਹੜਾ ਉਹ ਹੋ ਸਕਦਾ ਹੈ। ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ, ਈਵਨ ਇੱਥੋਂ ਤੱਕ ਕਿ ਕਈ ਗੈਂਗਸਟਰਾਂ ਨੂੰ ਵੀ ਮਾਰ ਮੁਕਾਇਆ ਔਰ ਜਿਹੜੇ ਲੋਕ ਲੋਕਾਂ ਦੀਆਂ ਲੁੱਟ ਖਸੁੱਟ ਦੀਆਂ ਕਾਰਵਾਈਆਂ ਕਰਦੇ ਸਨ, ਉਹਨਾਂ ਨੂੰ ਵੀ ਕਾਬੂ ਪਾ ਕੇ ਲੋਕਾਂ ਨਾਲੋਂ ਉਹਨਾਂ ਦਾ ਛੁਟਕਾਰਾ ਜਿਹੜਾ ਉਹ ਦਵਾਇਆ। ਪਰ ਪਤਾ ਨਹੀਂ ਉਹਨਾਂ ਨੂੰ ਕਿਸ ਬਿਨਾ ਦੇ ਉੱਤੇ ਅੱਜ ਸਸਪੈਂਡ ਕਰ ਦਿੱਤਾ ਗਿਆ ਆ ਪੰਜਾਬ ਸਰਕਾਰ ਵੱਲੋਂ, ਜਦ ਕਿ ਉਹਨਾਂ ਦੀ ਕਿਹੜੇ ਬੇਸ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਇਹ ਤਾਂ ਅਸੀਂ ਜਾਣਦੇ ਨਹੀਂ ਇਹਦੇ ਬਾਰੇ। ਲੇਕਿਨ ਜੋ ਕੁਝ ਸਾਡੀ ਰਿਪੋਰਟ ਹੈ, ਉਸ ਦੇ ਅਨੁਸਾਰ ਮਨਿੰਦਰ ਸਿੰਘ ਇੱਕ ਬੜਾ ਵਧੀਆ ਤੇ ਇਮਾਨਦਾਰ ਅਫਸਰ ਹੈ। ਉਹਦੀ ਇਮਾਨਦਾਰੀ ਦੇ ਉੱਤੇ ਸ਼ੱਕ ਕਰਨਾ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ। ਕੀ ਅਸੀਂ ਆਸ ਕਰੀਏ ਕਿ ਭਵਿੱਖ ਦੇ ਵਿੱਚ ਇਹੋ ਜਿਹੇ ਇਮਾਨਦਾਰ ਅਫਸਰਾਂ